ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਜਿਹੜੀ ਯਾਤਰਾ, ਸਾਈਕਲ ਯਾਤਰਾ ਚੱਲ ਰਹੀ ਆ, ਤੇ ਉਹ ਅੱਜ ਫਗਵਾੜਾ ਵਿਖੇ ਪਹੁੰਚੇਗੀ। ਪਹਿਲਾਂ ਗੋਲ ਪੇ ਗੋਲ ਚੌਂਕ, ਗੋਲ ਚੌਂਕ ਤੋਂ ਬਾਅਦ ਬੰਗਾ ਰੋਡ ਹੁੰਦੀ ਹੋਈ ਇਹ ਗੁਰਦੁਆਰਾ ਸੁਖਚੈਨ ਸਾਹਿਬ ਪਹੁੰਚੇਗੀ, ਜਿਸ ਵਿੱਚ ਹਜ਼ਾਰਾਂ ਸੰਗਤਾਂ ਪਹੁੰਚਣਗੀਆਂ ਔਰ ਆਇਆ ਇਹਦਾ ਸਵਾਗਤ ਕੀਤਾ ਜਾਊਗਾ। ਤੇ ਇਸ ਤੋਂ ਬਾਅਦ ਇਹ ਚਾਲੇ ਪਾ ਕੇ ਅੰਮ੍ਰਿਤਸਰ ਸਾਹਿਬ ਗੁਰੂ ਕੇ ਮਹਿਲ ਇਹ ਪਹੁੰਚੇਗੀ। ਆਓ ਆਪਾਂ ਦਰਸ਼ਨ ਕਰਦੇ ਹਾਂ ਔਰ ਚੱਲ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਆਓ ਚਲੀਏ ਜੀ। ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ ਜੀ?
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਜਿਨ੍ਹਾਂ ਦਾ ਤਿੰਨ ਸੌ ਪੰਜਾਹਵਾਂ ਸਾਲਾ ਸ਼ਹੀਦੀ ਸ਼ਤਾਬਦੀ, ਜੋ ਕਿ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਸਾਈਕਲ ਯਾਤਰਾ ਦੇ ਰੂਪ ਦੇ ਵਿੱਚ ਸ਼ੁਰੂ ਹੋਈ ਹੈ, ਜੋ ਕਿ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਜਾਰੀ ਹੈ। ਅੱਜ ਫਗਵਾੜੇ ਵਿਖੇ ਹੁੰਮ ਹੁਮਾ ਕੇ ਪੂਰੀ ਸਾਈਕਲ ਯਾਤਰਾ ਪਹੁੰਚ ਰਹੀ ਹੈ, ਜਿਸ ਦਾ ਫਗਵਾੜੇ ਦੀ ਸਮੂਹ ਸੰਗਤ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਇਸ ਤੋਂ
ਹਾਂਜੀ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੀਸਗੰਜ ਤੋਂ ਸਾਹਿਬ ਤੋਂ ਜੋ ਸਾਈਕਲ ਗੁਰੂ ਤੇਗ ਬਹਾਦਰ ਸ਼ਹੀਦੀ ਦਿਹਾੜੇ ਤੇ ਆ ਰਿਹਾ, ਉਹਦੇ ਬਾਰੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇੱਕ ਵਿਸ਼ਾਲ ਸਾਈਕਲ ਰੈਲੀ, ਸਾਈਕਲ ਯਾਤਰਾ ਜਿਹੜੀ ਦਿੱਲੀ ਤੋਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੋਂ ਪੰਦਰਾਂ ਤਰੀਕ ਨੂੰ ਚੱਲੀ ਹੈ। ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਆ ਸਰਦਾਰ ਮਨਜੀਤ ਸਿੰਘ ਜੇਕੇ ਦੀ ਉਹਨਾਂ ਦੀ ਅਗਵਾਈ ਚ ਆ ਰਹੀ ਆ, ਜੋ ਕਿ ਵੱਖ-ਵੱਖ ਪੜਾਅ ਕਰਦੇ ਹੋਏ ਅੱਜ ਉਹ ਇੱਥੇ ਫਗਵਾੜੇ ਪਹੁੰਚ ਰਹੇ ਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਜਿਹੜੀ ਕੁਰਬਾਨੀ ਧਰਮ ਦੀ, ਹਿੰਦ ਧਰਮ ਦੀ ਖਾਤਰ ਦਿੱਤੀ, ਤਾਂ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਮਿਸਾਲ ਪੂਰੀ ਦੁਨੀਆ 'ਚ ਕਿਤੇ ਨਹੀਂ ਮਿਲਦੀ। ਆਪਾਂ ਨੂੰ ਉਹਨਾਂ ਦੇ ਜੋ ਸਿੱਖਿਆਵਾਂ ਸਾਨੂੰ ਦਿੱਤੀਆਂ, ਆਪਾਂ ਨੂੰ ਉਹਨਾਂ ਨੂੰ ਚੱਲਣਾ ਚਾਹੀਦਾ। ਜੋ ਇਸ ਸਾਈਕਲ ਯਾਤਰਾ ਦਾ ਮਕਸਦ ਹੈਗਾ ਉਹ ਇਹੀ ਆ ਕਿ ਆਪਸੀ ਭਾਈਚਾਰਕ ਸਾਂਝ, ਵਾਤਾਵਰਨ ਨੂੰ ਆਪਾਂ ਵਧੀਆ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ।
ਸਰ, ਕਿਹੜੀ ਕਿਹੜੀ ਜਗ੍ਹਾ ਪਹੁੰਚੇਗਾ ਇਹ?
ਅੱਜ ਜੀ ਜਿਹੜੀ ਇਹ ਯਾਤਰਾ ਹੈਗੀ ਆ, ਇਹ ਵੀਹ ਤਰੀਕ ਨੂੰ ਗੁਰੂ ਕਾ ਮਹਿਲ ਅੰਮ੍ਰਿਤਸਰ ਪਹੁੰਚੂਗੀ, ਜਿੱਥੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਜਨਮ ਸਥਾਨ ਆ, ਉੱਥੇ ਪਹੁੰਚੂਗੀ।
ਸਰ, ਇਹ ਪਹਿਲੀ ਪਹਿਲੀ ਵਾਰ ਯਾਤਰਾ ਆ ਰਹੀ ਹੈ ਜਾਂ ਮਤਲਬ ਪਹਿਲਾਂ ਵੀ ਆਈ ਆ?
ਪਹਿਲਾਂ ਆਉਂਦੀ ਰਹਿੰਦੀਆਂ ਯਾਤਰਾਵਾਂ, ਲੇਕਿਨ ਜਿਹੜੀ ਸ਼ਤਾਬਦੀ ਦੇ ਸਮਰਪਿਤ ਯਾਤਰਾ ਵਾ ਇਹ ਆ ਰਹੀ ਆ ਜਿਹੜੀ ਇੱਥੇ।
ਤਾਂ ਜਿਹੜਾ ਜਥਾ ਆ ਰਿਹਾ, ਕਿੰਨੇ ਕੁ ਜਥਾ ਆ, ਮੰਨ ਲਓ ਕੋਈ ਲਗਭਗ ਕਿੰਨੇ ਕੁ ਮੈਂਬਰ ਹੋਣਗੇ?
ਤਕਰੀਬਨ ਡੇਢ ਸੌ ਤੋਂ ਪੌਣੇ ਦੋ ਸੌ ਦੇ ਵਿੱਚ ਜਿਹੜੇ ਯਾਤਰੀ ਹੈਗੇ ਆ, ਨਾਲ ਸਾਈਕਲ ਜਿਹੜੇ ਚਲਾ ਕੇ ਨਾਲ ਆ ਰਹੇ ਆ। ਤਾਂ ਮੈਂ ਸਮਝਦਾ ਕਿ ਜਿੱਥੇ ਵੱਖ-ਵੱਖ ਪੜਾਵਾਂ ਤੇ ਇਹਨਾਂ ਦਾ ਸਵਾਗਤ ਕੀਤਾ ਜਾ ਰਿਹਾ, ਤੇ ਅੱਜ ਅਸੀਂ ਤੇ ਫਗਵਾੜਾ ਜਿਹਨਾਂ ਸਵਾਗਤ ਕਰਾਂਗੇ ਤੇ ਗੁਰਦੁਆਰਾ ਸੁਖਚੈਨ ਸਾਹਿਬ ਵਿਖੇ ਉਹਨਾਂ ਦੇ ਉੱਥੇ ਲੰਗਰ ਛਕਾ ਕੇ ਤੇ ਅਗਲੇ ਪੜਾਅ ਜਲੰਧਰ ਲਈ ਇਹ ਰਵਾਨਾ ਹੋਣਗੇ।
Doaba news ਨਾਲ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, thank you, ਧੰਨਵਾਦ ਜੀ।
ਮੈਂ ਫਗਵਾੜੇ ਦੀ ਸੰਗਤ ਔਰ ਹਲਕਾ ਹਲਕਾ ਇੰਚਾਰਜ ਖੁਰਾਣਾ ਸਾਹਿਬ ਅੱਗੇ ਕਰ। ਮੈਂ ਧੰਨਵਾਦੀ ਹਾਂ ਸਮੂਹ ਸੰਗਤ ਦਾ। ਫਗਵਾੜੇ ਵੜੇ ਹਾਂ ਤੇ ਪਹਿਲੇ ਨਾਮਧਾਰੀਆਂ ਨੇ ਸਮਾਜ ਦੇ ਸੂਬਾ ਤੇ ਉਹਨਾਂ ਦੀ ਸੰਗਤ ਨੇ ਸਵਾਗਤ ਕੀਤਾ। ਹੁਣ ਫਗਵਾੜੇ ਦੀ ਸੰਗਤ ਕਰ ਰਹੀ ਹੈ, ਅਕਾਲੀ ਦਲ ਦੇ ਮੁਖੀ ਕਰ ਰਹੇ ਨੇ। ਸਾਡੇ ਸਵਾਗਤਾਂ ਦੇ ਵਿੱਚ ਜਿੱਥੇ ਮੰਦਰ ਕਮੇਟੀਆਂ, ਜਿੱਥੇ ਇਸਤਰੀ ਸਤਸੰਗ ਸਭਾਵਾਂ, ਜਿੱਥੇ ਹਰ ਧਰਮ ਦੇ ਲੋਕ, ਮੇਰੇ ਨਾਲ ਸਾਈਕਲਿਸਟ ਹਿੰਦੂ ਵੀ ਨੇ, ਨਾਨ ਸਿੱਖ ਵੀ ਨੇ। ਮੈਂ ਸਮਝਦਾ ਵਾਂ ਇਹ ਯਾਤਰਾ ਜਿਹੜਾ ਮਕਸਦ ਲੈ ਕੇ ਚੱਲੀ ਹੈ, ਉਹ ਮਕਸਦ ਪੂਰਾ ਹੁੰਦਾ ਨਜ਼ਰ ਆਉਂਦਾ ਹੈ। ਯੂਥ ਅਟਰੈਕਟ ਹੋ ਰਿਹਾ ਹੈ। ਮੇਨ ਇਹ ਹੈ ਕਿ ਆਪਣੀ ਦਸਤਾਰ ਦੀ, ਆਪਣੀ ਊੜੇ ਤੇ ਜੂੜੇ ਦੀ ਪਕੜ ਮਜ਼ਬੂਤ ਹੋਵੇ, ਧਰਮ ਪਰਿਵਰਤਨ ਤੋਂ ਬਚੀਏ। ਜਿਵੇਂ ਮਾਝੇ ਦੇ ਵਿੱਚ ਪਾਸਟਰਾਂ ਨੇ, ਪਾਦਰੀਆਂ ਨੇ ਧੋਖੇ ਨਾਲ ਪਰਿਵਰਤਨ ਕਰਾਏ ਨੇ ਲਾਲਚ ਅਧੀਨ ਜਾਂ ਦੂਸਰੇ, ਇਹ ਪਰਿਵਰਤਨ ਲਾਲਚ ਅਧੀਨ ਹੋਣ ਜਾਂ ਤਲਵਾਰ ਦੇ ਜ਼ੋਰ ਤੇ, ਗੁਰੂ ਤੇਗ ਬਹਾਦਰ ਜੀ ਦਾ ਸੁਨੇਹਾ ਲੈ ਕੇ ਅਸੀਂ ਜਾ ਰਹੇ ਹਾਂ। ਗੁਰੂ ਮਹਾਰਾਜ ਮਿਹਰ ਰੱਖਣ। ਔਰ ਅਸੀਂ ਡਰੱਗਸ ਦੇ ਖਿਲਾਫ, ਅਸੀਂ ਐਨਵਾਇਰਮੈਂਟ ਦੇ ਹੱਕ 'ਚ, ਅਸੀਂ ਸਿਹਤ ਵਾਸਤੇ। ਜੇ ਮੇਰੀ ਉਮਰ ਦਾ ਮੈਂ ਏਡੀ ਸਾਈਕਲ ਚਲਾ ਸਕਦਾ ਗੁਰੂ ਦੀ ਕਿਰਪਾ ਨਾਲ, ਇਹ ਜਵਾਨ ਬੱਚੇ ਘਰਾਂ 'ਚ ਕਿਉਂ ਬੈਠੇ ਆ? ਇਹ ਸਕਰੀਨਾਂ ਦੇ ਉੱਤੇ, ਇੰਸਟਾਗ੍ਰਾਮ ਤੇ ਕਿਉਂ ਲੱਗੇ ਹੋਏ ਆ? ਇਹਨਾਂ ਦੀ ਅੱਖਾਂ ਤੇ ਦਿਮਾਗ ਦੀਆਂ ਨਸਾਂ ਕਮਜ਼ੋਰ ਹੁੰਦੀਆਂ ਨੇ। ਮੈਂ ਸਮਝਦਾ ਇਹ ਵਿਲੱਖਣ ਯਾਤਰਾ ਹੈ ਜਿਹੜੀ ਸ਼ਹੀਦੀ ਸਥਾਨ ਗੁਰੂ ਤੇਗ ਬਹਾਦਰ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਚਾਂਦਨੀ ਚੌਕ ਸੀਸਗੰਜ ਤੋਂ ਚੱਲੀ ਹੈ, ਜਨਮ ਸਥਾਨ ਨਤਮਸਤਕ ਹੋਣ ਚੱਲੀ ਹੈ। ਇਹ ਜਿੱਥੇ ਧਰਮ ਦਾ ਸੁਨੇਹਾ ਦੇ ਰਹੀ ਹੈ, ਉੱਥੇ ਸਮਾਜ ਦੀਆਂ ਬੁਰਾਈਆਂ ਦਾ ਸੁਨੇਹਾ ਦੇ ਰਹੀ ਹੈ। ਗੁਰੂਆਂ ਨੇ ਮੱਲ ਅਖਾੜੇ ਖੋਲੇ ਸੀਗੇ, ਗੁਰੂਆਂ ਨੇ ਯੁੱਧ ਕਰਾਏ ਸੀਗੇ ਆਪਸ 'ਚ। ਮੈਂ ਸਮਝਦਾ ਵਾਂ ਕਿ ਇਹ ਸਾਰੇ ਸੁਨੇਹੇ ਦਿੰਦੇ ਹੋਏ ਅਸੀਂ ਜਾ ਰਹੇ ਹਾਂ। ਅਸੀਂ ਖੇਤਾਂ ਚੋਂ ਨਿਕਲਦੇ ਹਾਂ, ਅਸੀਂ ਪਿੰਡਾਂ ਚੋਂ ਨਿਕਲਦੇ ਹਾਂ, ਅਸੀਂ ਸ਼ਹਿਰਾਂ ਚੋਂ ਨਿਕਲਦੇ ਹਾਂ, ਅਸੀਂ ਕਸਬਿਆਂ ਤੋਂ ਨਿਕਲਦੇ ਹਾਂ। ਜਿਸ ਤਰੀਕੇ ਨਾਲ ਲੋਕਾਂ ਦਾ ਉਤਸ਼ਾਹ ਹੈਗਾ, ਮੈਂ ਸਮਝਦਾ ਬਹੁਤ ਵੱਡੀ ਮੈਸੇਜ ਇਸ ਯਾਤਰਾ ਦਾ ਜਾ ਰਿਹਾ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਜਿਹੜੀ ਦੁ- ਦੁਨੀਆ ਦੇ ਵਿੱਚ ਸਿੱਖ ਸੰਗਤ ਆ, ਉਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜੋ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਜਿਹੜੀ ਉਹ ਮਨਾ ਰਹੀ ਆ, ਉਹਨਾਂ ਦਾ ਮਨਾਉਣ ਦਾ ਸਾਡਾ ਇਹੀ ਕਹਿੰਦੇ ਵੀ ਮੰਤਵ ਆ ਵੀ ਉਹਨਾਂ ਦੇ ਸਿੱਖਿਆਵਾਂ ਤੇ ਚੱਲਦੇ ਹੋਏ ਜਿਹੜਾ ਆ ਆਪਣਾ ਜੀਵਨ ਨੂੰ ਸੁਧਾਰੀਏ। ਪਹਿਲਾਂ ਵੀ ਜਿੱਥੋਂ ਗੁਰੂ ਤੇਗ ਬਹਾਦਰ ਜੀ ਅ- ਅਸਾਮ ਤੋਂ, ਧੂਬਰੀ ਸਾਹਿਬ ਤੋਂ ਪੂਰਾ ਚੱਲਦਾ ਹੋਇਆ ਨਗਰ ਕੀਰਤਨ ਜਿਹੜਾ ਆ ਰੂਪ ਦੇ ਵਿੱਚ ਇੱਥੇ ਆਇਆ ਸੀਗਾ, ਉਹਦਾ ਫਗਵਾੜਾ ਸ਼ਹਿਰ ਦੀਆਂ ਸੰਗਤਾਂ ਨੇ ਬਹੁਤ ਹੀ ਪੁਰਜੋਰ ਸਵਾਗਤ ਕੀਤਾ ਆ। ਗੁਰੂ ਤੇਗ ਬਹਾਦਰ ਜੀ ਨੇ ਉਹੀ ਰੂਟ ਚੁਣਿਆ ਸੀ ਜਿਹੜਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਉਸ ਉਦਾਸੀ ਵੇਲੇ ਚੁਣਿਆ ਸੀ, ਔਰ ਉਸੇ ਉਦਾਸੀ ਦੇ ਤਹਿਤ ਹੀ ਗੁਰੂ ਤੇਗ ਬਹਾਦਰ ਜੀ ਉੱਥੇ ਸਫ਼ਰ ਕਰਦੇ ਗਏ, ਉਹ ਦੁਨੀਆ ਨੂੰ ਤਾਰਦੇ ਗਏ ਔਰ ਇੱਥੇ ਆ ਕੇ ਉਹਨਾਂ ਨੇ ਅਨੰਦਪੁਰ ਸਾਹਿਬ ਸ਼ਹਿਰ ਵਸਾਇਆ ਔਰ ਵਸਾ ਕੇ ਇੱਥੇ ਇਸ ਜਗ੍ਹਾ ਤੋਂ ਹੀ ਆਪਣੇ ਬ- ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਬਚਪਨ ਦੇ ਵਿੱਚ ਸੀਗੇ, ਗੋਬਿੰਦ ਰਾਏ ਜੀ ਸੀ, ਉਹਨਾਂ ਦੇ ਕਹਿਣ ਤੇ ਹਿੰਦੂ ਧਰਮ ਦੀ ਰਾਖੀ ਲਈ ਜਿਹੜਾ ਆ ਉਹ ਬਲੀਦਾਨ ਦੇਣ ਲਈ ਦਿੱਲੀ ਗਏ ਔਰ ਉੱਥੇ ਜਾ ਕੇ ਬਲੀਦਾਨ ਦਿੱਤਾ। ਔਰ ਜਿਹੜਾ ਕੋਈ ਵੀ ਕਹਿੰਦੇ ਹਿੰਦੁਸਤਾਨ ਦਾ ਇੱਕ ਵੀ ਵਾਸੀ, ਉਹਦਾ ਇੱਕ ਇੱਕ ਰੋਮ ਜਿਹੜਾ ਆ ਉਹਦਾ ਕਰਜ਼ਦਾਰ ਆ ਵੀ ਨਹੀਂ ਤਾਂ ਅੱਜ ਇੱਥੇ ਸਾਰੇ ਮੁਸਲਮਾਨ ਹੋਣੇ ਸੀਗੇ ਔਰ ਜ- ਇੱਥੇ ਕੋਈ ਕਹਿੰਦੇ ਨਾ- ਨ- ਨ- ਕਿਸੇ ਵੀ ਧਰਮ ਦਾ ਹੋਰ ਨਹੀਂ ਸੀ ਰਹਿਣਾ। ਸੋ ਸਾਨੂੰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਨਮਨ ਕਰਨਾ ਚਾਹੀਦਾ, ਉਹਨਾਂ ਦੇ ਕੀਤੇ ਅਹਿਸਾਨਾਂ ਨੂੰ ਚੇਤੇ ਕਰਨਾ ਚਾਹੀਦਾ। ਕੋਈ ਉਹਨਾਂ ਦੇ ਅਹਿਸਾਨ ਨੂੰ ਨਹੀਂ ਭੁੱਲ ਸਕਦਾ। ਆਓ ਉਹਨਾਂ ਅੱਜ ਪ੍ਰਣ ਲਈਏ ਵੀ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਚੱਲੇ ਹੋਏ ਦਰਸ਼ਨ ਮਾਰਗ ਦੇ ਉੱਤੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।